ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਤਾਂ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਤੋਂ ਕੈਮਰੇ ਦੇ ਅੱਗੇ ਆਏ ਨੇ। ਹਾਲਾਂਕਿ ਆਈ ਪੀ ਐਲ ਦੇ ਜ਼ਰੀਏ ਤਾਂ ਉਹ ਕੈਮਰੇ ਦੇ ਅੱਗੇ ਰਹਿੰਦੇ ਨੇ ਔਰ ਸਿਆਸਤ ਦੇ ਵਿੱਚ ਵੀ ਉਹਨਾਂ ਨੇ ਵੱਡੀ ਪਾਰੀ ਖੇਲੀ ਹੈ, ਪਰ ਇੱਕ ਸਮੇਂ ਤੋਂ ਬਾਅਦ ਉਹਨਾਂ ਨੇ ਕੈਮਰੇ ਦੀ ਦੁਨੀਆ ਤੋਂ ਦੂਰੀ ਬਣਾ ਲਈ ਸੀ। ਪਰ ਹੁਣ ਨਵਜੋਤ ਸਿੱਧੂ ਫਿਰ ਤੋਂ ਕੁਝ ਕਹਿਣ ਜਾ ਰਹੇ ਨੇ, ਕੁਝ ਬੋਲਣ ਜਾ ਰਹੇ ਨੇ ਤੇ ਵੱਡੀ ਅਨਾਉਂਸਮੈਂਟ ਅੱਜ ਉਹਨਾਂ ਨੇ ਕੀਤੀ ਹੈ। ਗੌਰਤਲਬ ਹੈ ਕਿ ਨਵਜੋਤ ਸਿੱਧੂ ਵੱਲੋਂ ਬੀਤੀ ਸ਼ਾਮ ਇੱਕ ਪੋਸਟ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਬਹੁਤ ਵੱਡਾ ਬਦਲਾਅ ਆਵੇਗਾ ਔਰ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਤਾਂ ਅੱਜ ਉਹਨਾਂ ਵੱਲੋਂ ਗਿਆਰਾਂ ਵਜੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਨਵਜੋਤ ਸਿੱਧੂ ਹੁਣ ਜੋ ਕਰ ਰਹੇ ਸੀ ਉਹ ਤਾਂ ਕਰਦੇ ਰਹਿਣਗੇ, ਪਰ ਇਸ ਦੇ ਇਲਾਵਾ ਜ਼ਿੰਦਗੀ ਦੀ ਇੱਕ ਨਵੀਂ ਪਾਰੀ ਦੀ ਸ਼ੁਰੂਆਤ ਉਹ ਕਰ ਰਹੇ ਨੇ ਆਪਣੇ ਅਫੀਸ਼ੀਅਲ YouTube channel ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਸੀਮਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਰਹਿ ਕੇ ਮੈਨੂੰ ਬੋਲਣਾ ਪੈਂਦਾ ਸੀ, ਪਰ ਹੁਣ ਮੇਰਾ YouTube channel ਹੈ ਤੇ ਮੈਂ ਖੁੱਲ੍ਹ ਕੇ ਗੱਲ ਕਰਾਂਗਾ। ਇਸੇ ਦੇ ਨਾਲ ਰਾਬੀਆ ਸਿੱਧੂ, ਜੋ ਕਿ ਉਹਨਾਂ ਦੀ ਬੇਟੀ ਹੈ, ਉਹ ਚੈਨਲ ਦੇ ਕ੍ਰੀਏਟਿਵ ਪ੍ਰੋਡਿਊਸਰ ਹੋਣਗੇ। ਇਸ ਗੱਲ ਦੀ ਜਾਣਕਾਰੀ ਵੀ ਨਵਜੋਤ ਸਿੱਧੂ ਨੇ ਦਿੱਤੀ ਹੈ। ਤਾਂ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਨੇ, ਆਓ ਦੇਖਦੇ ਹਾਂ।
Changing people's lives for the better in any which way, ਚਾਹੇ ਥੋੜੀ ਜਿਹੀ ਵੀ ਮੈਂ ਬਿਹਤਰ ਕਰ ਸਕਾਂ ਆਪਣੇ ਅਨੁਭਵ ਨਾਲ। ਉਹ ਅਨੁਭਵ ਜਿਹੜਾ ਵਿਪੱਤੀ ਦੀ ਪਾਠਸ਼ਾਲਾ 'ਚ ਸਿੱਖਿਆ, ਔਖਿਆਈ ਦੀ ਪਾਠਸ਼ਾਲਾ ਦੇ ਵਿੱਚ ਸਿੱਖਿਆ, ਰਾਈਟ? ਔਰ ਉਹ ਮੇਰੀ ਮਾਨਤਾ ਨਹੀਂ ਹੈ। ਇੱਕ ਹੁੰਦਾ ਨਾ ਮੈਂ ਫਲਾਨਾ ਮੰਨਦਾ, ਮੈਂ ਜੀ ਫਲਾਨੀ ਚੀਜ਼ ਨੂੰ ਮੈਂ ਮੰਨਦਾ ਨਹੀਂ, ਮੈਂ ਜਾਣਦਾ। ਜਿਹੜੀਆਂ ਚੀਜ਼ਾਂ ਮੈਂ ਜਾਣਦਾ, ਮੇਰਾ ਅਨੁਭਵ ਹੈ, ਉਹਨੂੰ ਮੈਂ ਇੰਨੇ ਵਧੀਆ ਤਰੀਕੇ ਨਾਲ ਸ਼ੇਅਰ ਕਰੂੰਗਾ ਔਰ it will be like an open book, right? This is why I called you over here. ਇਹ ਤੇ ਬੋਲ ਹੀ ਪਈ ਹੈ, ਇਹਨੂੰ ਤਾਂ ਮੈਂ ਇੰਟਰੋਡਿਊਸ ਕਰਨਾ ਸੀਗਾ। She will be creative director because ਇਹਨੇ ਇੰਗਲੈਂਡ ਤੋਂ you know fashion designing ਸਿੱਖੀ ਹੈ, ਮਿਲਾਨ ਗਈ ਹੈ, so she will be the creative director of the channel. ਹਾਂ ਹਾਂ ਬਿਲਕੁਲ ਹੈਗਾ। ਔਰ ਦੂਸਰੀ ਗੱਲ ਲਾਸਟ, ਇਹ ਮੈਂ ਪ੍ਰੋਫੈਸ਼ਨਲ ਤਰੀਕੇ ਨਾਲ ਕਰੂੰਗਾ। I will do it in a very professional way, ਕਿਉਂਕਿ ਇਹ ਇੱਕ ਇਕੱਲਾ ਹੀ ਉਹ ਚੈਨਲ ਹੈ ਜਿੱਥੇ ਮੈਂ ਮਤਲਬ ਹੁੰਮ ਹਮਾ ਕੇ ਆਉਂਗਾ, ਮੇਰੀ ਰਿਸਟ੍ਰਿਕਸ਼ਨ ਨਹੀਂ ਹੋਊਗੀ। ਦੇਖੋ, ਤੁਸੀਂ ਸਿਆਸਤ ਕਰਦੇ ਹੋ ਨਾ, ਤੁਹਾਡੀਆਂ ਲਿਮਿਟੇਸ਼ਨਸ ਹੁੰਦੀਆਂ, ਤੁਸੀਂ ਕਿਸੇ ਦਾਇਰੇ 'ਚ ਹੁੰਦੇ ਹੋ, ਰਾਈਟ? ਤੁਹਾਨੂੰ ਕੋਈ ਕਈ ਸੀਮਾਵਾਂ ਹੁੰਦੀਆਂ ਨੇ ਜਿੱਥੇ ਇੱਕ ਕਮਾਂਡ ਹੈ ਜਿਹਦੀ ਤੁਹਾਨੂੰ ਰਿਸਪੈਕਟ ਕਰਨੀ ਪੈਂਦੀ। ਇੱਥੇ ਤੇ ਬਾਈ ਅੰਦਰ ਵਾਲੀ ਉਹ ਕਮਾਂਡ ਹੈ ਜਿਹਦੇ ਨਾਲ ਜੁੜੇ ਹੋਏ ਆ, ਸਮਝੇ ਨਹੀਂ? ਉਸੇ ਕਮਾਂਡ ਨਾਲ ਚੱਲਾਂਗੇ। ਹੁਣ ਮੈਂ he will be all in all of this channel. Art Connect ਇਹਨਾਂ ਦਾ ਨਾਮ ਹੈ। ਬੜੇ ਪ੍ਰੋਫੈਸ਼ਨਲ ਲੋਕ ਨੇ ਔਰ ਮੇਰੇ ਦੋਸਤ ਨੇ, ਮੈਨੂੰ ਇਹਨਾਂ ਤੇ ਭਰੋਸਾ ਹੈ ਔਰ ਭਰੋਸਾ ਕਿਰਦਾਰਾਂ ਤੇ ਹੁੰਦਾ। ਅਸੀਂ ਵੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਖੱਟਿਆ, ਕਿਰਦਾਰ ਖੱਟਿਆ, ਔਰ ਕਿਰਦਾਰ ਜਿਹਦੇ ਕੋਲ ਆ ਉਹਦੇ ਕੋਲ ਭਰੋਸਾ ਹੁੰਦਾ। ਇਸ ਕਰਕੇ I would Want Anand to introduce himself and say a few words, and then we'll open it.
Sir, sir, thank you for this kind introduction. मेरा नाम आनंद कंवर है। I run a company called Art Connect with my partner Rishi. And sir के साथ हमने इतना ट्रैवल किया, इतने सारे इवेंट्स करे, इतने सारे लोगों को इन्होंने इंस्पायर किया है। इनफैक्ट कई मोटिवेशनल टॉक्स जो हमने सर के साथ करी हैं, वहाँ पे कम से कम टॉक के एक घंटे की इनके बोलने के बाद सात से दस दस मिनट तक स्टैंडिंग ओवेशन मिलती है सर को। एंड ये एक वन ऑफ नहीं है, ये नॉर्मल है, ये हम बस देखते हैं। एंड हर बार मैं भी सुनता हूँ, मैं भी इंस्पायर होता हूँ। We always felt कि सर इतनी आपके अंदर इतना कुछ है देने के लिए, सो हम इसको मैक्सिमम लोगों तक कैसे पहुंचाएं। There is motivation, there is cricket, there is commentary, there is laughter. Sidhuism is wisdom with a wink. ज्ञान की बात निकल जाती है उसी में, एंड वो बस मजाक मजाक में निकल जाती है बात और सर बोल के चले जाते हैं। And there are so many things, so we felt that कि क्या एक ऐसा प्लेटफॉर्म बनाए जिसके थ्रू सर का पॉइंट ऑफ व्यू अनडाइल्यूटेड, जैसे सर ने कहा कि डाइल्यूशन बड़ी आ जाती है सियासत के चक्कर में, सो अनडाइल्यूटेड सर का point of view goes out across, and this is what our aim is. And with Rabia leading the creative side, I think it's going to be a fantastic one, and um, with all your support. Uh, plus, this will not be all. Sir motivational talks बहुत करते हैं, so this will also be his way of inspiring millions of people, not in India but all over the world. His personal style, his personal thing, everything that goes around is by sir. So that's what we do. हाँ जी।
Navjot Sidhu official ਸਾਰੇ ਮੇਰੇ ਪਲੇਟਫਾਰਮਸ ਦੇ ਉੱਤੇ ਹੋਊਗਾ। Anybody who wants to go and visit. ਅੱਜ ਸ਼ੁਰੂ ਹੋਇਆ, ਇਸੇ ਵੇਲੇ ਸ਼ੁਰੂ ਹੋਇਆ। ਅੱਜ ਸ਼ੁਭ ਦਿਨ ਹੈ, ਮਹਾਮਾਈ ਦਾ ਅਕਸ਼ੇ ਤ੍ਰਿਤੀਆ, ਇਸ ਕਰਕੇ ਇਹਨੂੰ ਅੱਜ ਸ਼ੁਰੂ ਕੀਤਾ।
ਤਾਂ ਦੱਸ ਦਈਏ ਕਿ ਨਵਜੋਤ ਸਿੱਧੂ ਸਾਬਕਾ ਕ੍ਰਿਕਟਰ ਨੇ, ਇਸੇ ਦੇ ਨਾਲ ਸਿਆਸਤ ਦੇ ਵਿੱਚ ਉਹਨਾਂ ਦਾ ਵੱਡਾ ਨਾਮ ਰਿਹਾ ਹੈ। ਕਾਂਗਰਸ ਦੇ ਕੱਦਾਵਰ ਨੇਤਾ ਰਹੇ ਨੇ। ਪਹਿਲਾਂ ਭਾਜਪਾ ਦੇ ਵਿੱਚ ਹੁੰਦੇ ਸੀ, ਫਿਰ ਕਾਂਗਰਸ ਦੇ ਵਿੱਚ ਆਏ। ਕਾਂਗਰਸ ਦੇ ਵਿੱਚ ਉਹਨਾਂ ਨੂੰ ਮੰਤਰਾਲੇ ਵੀ ਮਿਲਿਆ। ਇਸ ਤੋਂ ਇਲਾਵਾ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ ਤੇ ਹੁਣ YouTube channel ਦੇ ਜ਼ਰੀਏ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਨਜ਼ਰ ਆਉਣਗੇ ਨਵਜੋਤ ਸਿੱਧੂ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।